ਕਾਂਡ ਤੀਜਾ। ਇੱਕ ਦਿਨ ਸਰਵਣ ਨੇ ਆਪਣੀ ਘਰਵਾਲੀ ਬੰਤੋ ਨੂੰ ਘੋਗੇ ਦੇ ਘਰ ਭੇਜਿਆ। ਨੂੰਹ ਸੱਸ ਸਰ੍ਹੋਂ ਦਾ ਸਾਗ ਚੀਰ ਕੇ ਚੁੱਲ੍ਹੇ ਧਰੀ ਬੈਠੀਆਂ ਸਨ। ਦਿਨ ਦਾ ਛਪਾਅ ਸੀ। ਬੰਤੋ ਨੇ ਬੁੜ੍ਹੀ ਦੇ ਪੈਰੀਂ ਹੱਥ ਲਾਏ ਤੇ ਉਹਦੇ ਕੋਲ ਹੀ ਬੈਠ ਗਈ। ਉਹ ਸਾਗ ਦੀਆਂ ਗੱਲਾਂ ਹੀ ਕਰਨ ਲੱਗੀਆਂ। ਬੁੜ੍ਹੀ ਆਖ ਰਹੀ ਸੀ, ਅੱਜ ਕੱਲ੍ਹ ਦੀ ਸਰ੍ਹੋਂ ਕਾਹਦੀ ਸਰ੍ਹੋਂ ਐ, ਨਾ ਗੰਦਲਾਂ ਉਹ ਨੇ, ਨਾ ਸੁਆਦ ਉਹ। ਸਰਮਾਂ ਤਾਂ ਸਾਡੇ ਵੇਲੇ ਹੁੰਦੀਆਂ ਸੀ, ਤੌੜੀ ਭਰ ਕੇ ਰਿੰਨ੍ਹਦੀਆਂ ਹੁੰਦੀਆਂ ਸੀ। ਪੰਦਰਾਂ ਪੰਦਰਾਂ ਦਿਨ ਉਹੀ ਖਾਈ ਜਾਣਾ, ਜਿੰਨਾ ਕੁ ਖਾਣਾ ਹੁੰਦਾ ਤੌੜੀ ਚੋਂ ਕੱਢ ਕੇ ਤੜਕਾ ਲਾ ਲੈਂਦੀ, ਉਹੋ ਜਿਹਾ ਹੀ ਪਿਆ ਹੁੰਦਾ। ਹੁਣ ਦੀ ਸਰ੍ਹੋਂ ਦਾ ਤੀਜੇ ਦਿਨ ਬੇਹਾ ਹੋ ਜਾਂਦਾ, ਮੁਸਕ ਮਾਰਨ ਲੱਗਦਾ। ਹੁਣ ਦੀ ਦੁਨੀਆ ਵੀ ਹੋਰ ਹੋ ਗਈ ਤਾਈ, ਹੁਣ ਪੰਦਰਾਂ ਪੰਦਰਾਂ ਦਿਨ ਇੱਕੋ ਚੀਜ਼ ਕੌਣ ਖਾਂਦਾ? ਤੜਕੇ ਹੋਰ ਸਬਜ਼ੀ, ਆਥਣ ਨੂੰ ਹੋਰ ਭਾਲਦੇ ਆ ਬੰਦੇ। ਗੱਲ ਬਦਲ ਕੇ ਬੁੜ੍ਹੀ ਪੁੱਛਣ ਲੱਗੀ, ਤੂੰ ਕਿਵੇਂ ਆਈ ਐਂ? ਸਰਵਣ ਨਹੀਂ ਆਇਆ ਕਦੇ? ਕਿੱਥੇ ਹੁੰਦਾ ਹੁਣ, ਕਦੇ ਦੇਖਿਆ ਨਹੀਂ। ਉਸੇ ਨੇ ਭੇਜੀ ਆਂ ਮੈਂ। ਆਪ ਤਾਂ ਸੰਗਦਾ ਜਿਹਾ ਸੀ, ਕਹਿੰਦਾ ਘੋਗੇ ਦੀ ਬਹੂ ਹੋਊਗੀ ਉੱਥੇ, ਮੈਂ ਤਾਂ ਕੀ ਜਾਊਂਗਾ, ਤੂੰ ਪੁੱਛ ਕੇ ਆ ਤਾਈ ਨੂੰ। ਬੰਤੋ ਆਖ ਰਹੀ ਸੀ। ਅੱਗੇ ਇੱਥੇ ਧੱਕੇ ਖਾਂਦਾ ਫਿਰਦਾ ਸਰਵਣ, ਹੁਣ ਉਹਨੂੰ ਸੰਗ ਆਉਣ ਲੱਗ ਪਈ ਸਾਡੇ ਘਰ ਤੋਂ। ਇਹਨਾਂ ਦਾ ਤਾਂ ਤੀਵੀਂ ਆਦਮੀ ਵਾਲਾ ਕੰਮ ਹੈ, ਸਾਰਦੇ ਨਹੀਂ ਇੱਕ ਦੂਜੇ ਬਿਨਾਂ। ਇੱਥੇ ਬਾਹਰਲੇ ਘਰ ਨਿੱਤ ਬੈਠੇ ਹੁੰਦੇ ਐ, ਹੁਣ ਹੋਰ ਕਿਤੇ ਬਹਿੰਦੇ ਹੋਣਗੇ। ਨਾ, ਹੁਣ ਨਹੀਂ ਕਦੇ ਇੱਥੇ ਮਿਲੇ ਜਿੱਦਣ ਦਾ ਵਿਆਹ ਹੋਇਆ ਘੋਗੇ ਦਾ। ਕਿਉਂ, ਵਿਆਹ ਕਰਾ ਕੇ ਕਿਹੜਾ ਇਹ ਹੋਰ ਹੋ ਗਿਆ, ਉਹੀ ਐ ਐਨਾ ਬਸ ਬਈ ਹੁਣ ਬਹੂ ਕਰਕੇ ਘਰੇ ਰਹਿੰਦਾ। ਉਹੀ ਗੱਲ ਹੋਈ ਨਾ, ਵਿਆਹ ਕਰਾ ਕੇ ਮੁੰਡੇ ਬਹੂਆਂ ਦੇ ਹੋ ਜਾਂਦੇ ਨੇ, ਯਾਰਾਂ ਮਿੱਤਰਾਂ ਤੋਂ ਦੂਰ ਸਮਝ। ਬਹੂ ਦਾ ਹੋਇਆ ਤਾਂ ਫੇਰ ਸਮਝਾਂ ਹੁਣ ਜੇ ਕੰਮਾਂ ਨੂੰ ਹੱਥ ਪਾਵੇ। ਹੁਣ ਤਾਂ ਇਹੀ ਸਮਝਾ ਸਕਦੀ ਐ ਇਹਨੂੰ, ਮੈਂ ਹਾਰ ਗਈ ਭਾਈ। ਬੁੜ੍ਹੀ ਨੇ ਮੱਥੇ ਉੱਤੇ ਹੱਥ ਰੱਖਿਆ। ਰੂਪੋ ਉੱਥੇ ਹੀ ਬੈਠੀ ਸੀ, ਹੱਸ ਕੇ ਆਖਣ ਲੱਗੀ, ਆਪੇ ਕਰੂਗਾ ਬੇਬੇ, ਭਾਈਆਂ ਨੇ ਤਾਂ ਅੱਡ ਕਰਤਾ ਇਹਨੂੰ, ਹੁਣ ਹੋਰ ਕੌਣ ਕਰੂ ਇਹਦਾ। ਕਹਿੰਦਾ ਅਗਲੇ ਸਾਲ ਤੋਂ ਵਾਹੀ ਕਰਾਂਗੇ, ਇਸੇ ਕਰਕੇ ਆਈ ਆਂ ਤਾਈ ਮੈਂ ਤਾਂ। ਇਹ ਸਾਡੇ ਵਾਲਾ ਹੁਣ ਕਿਸੇ ਦੇ ਸੀਰੀ ਰਲਣ ਨੂੰ ਫਿਰਦਾ। ਜ਼ਮੀਨ ਤਾਂ ਦੇਖ ਲੈ ਦੋ ਕਿੱਲੇ ਮਸਾਂ ਸਾਡੇ ਕੋਲ, ਹੁਣ ਜੱਟ ਹੋ ਕੇ ਸ਼ਰੀਕਾਂ ਦੇ ਸੀਰੀ ਰਲੂਗਾ, ਇਹ ਕੋਈ ਚੰਗੀ ਗੱਲ ਹੈ? ਸੀਰੀ ਤਾਂ ਚੂੜੇ 'ਚ ਮਿਆਂ ਰਲਦੇ ਹੁੰਦੇ ਨੇ। ਦੇਖ ਐਤਕੀਂ ਤਾਂ ਵੱਡਿਆਂ ਦੀ ਬੀਜੀ ਹੋਈ ਹੈ ਸਾਰੀ, ਇਹਨੂੰ ਹਿੱਸਾ ਦੇਣਗੇ ਕਣਕ ਦਾ। ਅੱਗੇ ਨੂੰ ਨਿਆਈਂ ਇਹਦੀ ਹੈ, ਬਾਰਾਂ ਕਿੱਲੇ ਭੋਏਂ ਆ ਨਿਆਈਂ, ਸਿਰ ਖੁਦ ਹੁਣ ਘੋਗਾ ਮਾਲਕ ਹੈ ਨਿਆਈਂ ਦਾ ਸਾਰੀ ਦਾ। ਤੁਹਾਡੀ ਵੀ ਦੇਖ ਲੈ ਸਾਡੀ ਨਿਆਈਂ ਨਾਲ ਹੀ ਲੱਗਦੀ ਹੈ ਜ਼ਮੀਨ, ਦੋਵੇਂ ਵਾਹੀ ਕਰ ਲੈਣ ਅੱਧੋ ਅੱਧ। ਦੋ ਹੈ ਤੁਹਾਡੀ, ਤੂੰ ਦੱਸਦੀ ਐ ਚੌਦਾਂ ਹੋ ਜੂ। ਚੌਦਾਂ ਕਿੱਲੇ ਤਾਂ ਬਹੁਤ ਹੁੰਦੀ ਐ, ਜੀ ਲਾ ਕੇ ਵਾਹੀ ਕਰਨ, ਫਸਲ ਦੇ ਢੇਰ ਲੱਗ ਜਿਆ ਕਰਨਗੇ। ਬੁੜ੍ਹੀ ਹੌਸਲਾ ਦੇ ਰਹੀ ਸੀ। ਬਸ ਠੀਕ ਹੈ, ਇਸੇ ਕੰਮ ਭੇਜਿਆ ਸੀ ਉਹਨੇ ਮੈਨੂੰ। ਉਹਨੂੰ ਮੈਂ ਕਹਿ ਦਿੰਨੀ ਆਂ ਜਾ ਕੇ। ਬੰਤੋ ਨੇ ਸੁੱਖ ਦਾ ਸਾਹ ਲਿਆ। ਰੂਪੋ ਦੀਆਂ ਅੱਖਾਂ ਵਿੱਚ ਵੀ ਚਮਕ ਸੀ। ਉਹਨੂੰ ਖੁਸ਼ੀ ਹੋ ਰਹੀ ਸੀ ਕਿ ਘੋਗਾ ਵਾਹੀ ਕਰੇਗਾ, ਉਹ ਵੱਡਿਆਂ ਬਰਾਬਰ ਹੋ ਜਾਣਗੇ। ਵਿਸਾਖੀ ਲੰਘੀ ਤੋਂ ਉਹਨਾਂ ਨੇ ਹਲ ਜੋੜ ਲਿਆ। ਸਰਵਣ ਕੋਲ ਸਾਰੇ ਸੰਦ ਸਨ ਅਤੇ ਦੋ ਬਲਦ ਵੀ। ਉਹ ਹਿੱਸੇ ਉੱਤੇ ਜ਼ਮੀਨ ਲੈ ਕੇ ਵਾਹੁੰਦਾ ਹੁੰਦਾ। ਜ਼ਮੀਨਾਂ ਵਾਲੇ ਉਹਨੂੰ ਤੰਗ ਬਹੁਤ ਕਰਦੇ। ਕਦੇ ਉਹਦਾ ਕੋਈ ਓਹਲਾ ਫੜਿਆ ਜਾਂਦਾ ਤਾਂ ਉਹ ਜਿੱਚ ਹੁੰਦਾ। ਜਦੋਂ ਨਵੇਂ ਸਾਲ ਜ਼ਮੀਨ ਲੈਣੀ ਹੁੰਦੀ ਤਾਂ ਮਾਲਕ ਨਖਰੇ ਕਰਦੇ। ਸਰਵਣ ਦੀ ਪੜਤ ਮਾੜੀ ਸੀ। ਉਹ ਨਸ਼ਿਆਂ ਪੱਤਿਆਂ ਦਾ ਆਦੀ ਵੀ ਸੀ। ਘਰ ਦੀ ਦਾਰੂ ਕੱਢ ਕੇ ਪੀਂਦਾ ਅਤੇ ਵੇਚਦਾ ਵੀ। ਘੋਗੇ ਨਾਲ ਇਹੀ ਲਿਹਾਜ਼ ਸੀ ਉਹਦੀ। ਉਹ ਇਕੱਠੇ ਦਾਰੂ ਕੱਢਦੇ। ਭਰਾਵਾਂ ਦੇ ਸਿਰ ਤੇ ਘੋਗੇ ਨੂੰ ਮੌਜਾਂ ਸਨ, ਪਰ ਹੁਣ ਅੱਡ ਹੋ ਕੇ ਬਹਿ ਗਿਆ। ਸ਼ਿਕੰਜੇ ਵਿੱਚ ਲੈ ਲਿਆ ਕਬੀਲਦਾਰੀ ਨੇ। ਹੁਣ ਕਿਹਦੇ ਸਿਰ ਤੇ ਕਰੂ ਮੌਜਾਂ ਉਹ? ਹੁਣ ਤਾਂ ਆਪਣੀ ਕਾਰ ਆਪ ਕਰਨੀ ਪਵੇਗੀ। ਉਧਰ ਸਰਵਣ ਦਾ ਵੀ ਵਾਹੀ ਬਗੈਰ ਸਰਦਾ ਨਹੀਂ ਸੀ। ਹਿੱਸੇ ਠੇਕੇ ਉੱਤੇ ਜ਼ਮੀਨ ਲੈ ਕੇ ਵਾਹੀ ਕਰੇ ਜਾਂ ਕਿਸੇ ਸ਼ਰੀਕ ਜੱਟ ਨਾਲ ਸੀਰੀ ਰਲ ਜਾਵੇ। ਵਿਆਹ ਹੋ ਗਿਆ, ਜਵਾਕ ਜੰਮ ਲਏ। ਦਾਣੇ ਕਿਹੜਾ ਅੰਬਰੋਂ ਡਿੱਗਣੇ ਹੁੰਦੇ ਨੇ। ਘਰਾਂ ਵਿੱਚ ਗਿੱਲ ਹੋਵੇ ਤਾਂ ਵੈਲ ਵੀ ਪੁੱਗਦੇ ਨੇ। ਜਵਾਕ ਭੁੱਖੇ ਬੈਠੇ ਹੋਣ, ਸੁਆਹ ਜੂਨ ਹੁੰਦੀ ਹੈ ਬੰਦੇ ਦੀ। ਬੰਤੋ ਦੇ ਭਰਾ ਆਏ ਸਨ। ਸਰਵਣ ਦਾ ਮੋਢਾ ਫੜ ਕੇ ਝੰਜੋੜਿਆ ਸੀ। ਸਿੱਧਾ ਹੋ ਕੇ ਕੰਮ ਕਰ, ਜਵਾਕ ਪਾਲ ਆਪਦੇ। ਜੇ ਇਹੀ ਲੱਛਣ ਕਰਨੇ ਨੇ ਤਾਂ ਭੈਣ ਆਪਦੀ ਅਸੀਂ ਲੈ ਜਾਂਦੇ ਹਾਂ, ਹੋਰ ਕਿਤੇ ਬਿਠਾ ਦਿੰਦੇ ਹਾਂ। ਅਸੀਂ ਇਹ ਵੀ ਕਰ ਸਕਦੇ ਹਾਂ। ਜਵਾਕ ਤੂੰ ਜੰਮੇ ਨੇ, ਤੂੰ ਰੱਖ ਇਹਨਾਂ ਨੂੰ। ਸਾਡੀ ਭੈਣ ਇਹਨਾਂ ਨੂੰ ਨਾਲ ਲੈ ਕੇ ਤਾਂ ਆਈ ਨਹੀਂ ਸੀ। ਤੂੰ ਜੰਮੇ ਨੇ, ਤੂੰ ਹੀ ਸਾਂਭ, ਅਸੀਂ ਅੱਕ ਚੱਬ ਲਾਂਗੇ। ਤੈਨੂੰ ਐ ਵਿਹਲਾ ਨਹੀਂ ਦੇਖ ਸਕਦੇ। ਵੱਡੇ ਨੇ ਉਹਦਾ ਚੂੜਾ ਫੜ ਕੇ ਖਿੱਚ ਦਿੱਤਾ ਸੀ। ਤੂੰ ਇਹ ਸਰਦਾਰੀਆਂ ਜੀਆਂ ਕਾਹਦੇ ਸਿਰ ਤੇ ਕਰਦਾ ਓਏ? ਗਾਂਢ 'ਚ ਤਾਂ ਗੂੰ ਨਹੀਂ ਤੇਰੇ। ਪੀ ਕੇ ਲਾਹਣ ਸਾਲਾ ਚੂਸੀ ਜਾਂਦਾ ਹੁਣ ਅੰਬ ਦੀ ਗੁਠਲੀ। ਉਹ ਸਾਲਿਆਂ ਤੋਂ ਡਰ ਗਿਆ। ਕਹਿੰਦਾ, ਗਾਹਾਂ ਨੂੰ ਜੇ ਲਾਂਭਾ ਆ ਗਿਆ ਮੇਰੇ ਕੰਨੀਓਂ, ਫੇਰ ਜੋ ਮਰਜ਼ੀ ਕਰਿਓ। ਮੈਂ ਮੁੜ ਕੇ ਦਾਰੂ ਨਹੀਂ ਕੱਢਦਾ, ਨਾ ਨਸ਼ਾ ਪੱਤਾ ਕਰਾਂ ਕੋਈ। ਤੁਸੀਂ ਬੇਸੰਸ ਹੋ ਕੇ ਜਾਓ ਆਪਦੇ ਪਿੰਡ ਨੂੰ। ਘੋਗੇ ਨੂੰ ਭਰਾਵਾਂ ਵੱਲੋਂ ਥੋੜ੍ਹੇ ਹੀ ਸੰਦ ਮਿਲੇ। ਉਹ ਵੀ ਕਹੀ, ਖੁਰਪੇ, ਖੱਪਰੇ, ਕਸੀਏ ਅਤੇ ਸਲੰਗਾਂ ਤੰਗਲੀਆਂ ਜਿਹੀਆਂ ਹੀ। ਵੱਡਾ ਸੰਦ ਕੋਈ ਨਹੀਂ ਮਿਲਿਆ। ਖੈਰ, ਸਰਵਣ ਤੇ ਉਹ ਖੇਤੀ ਕਰਨ ਲੱਗੇ। ਸਰਵਣ ਵੱਡਾ ਹੋਣ ਕਰਕੇ ਉਹਨੂੰ ਸਾਰਾ ਦਿਨ ਮੱਤਾਂ ਦਿੰਦਾ ਰਹਿੰਦਾ। ਘੋਗਾ ਹੂੰ ਹਾਂ ਕਰੀ ਜਾਂਦਾ ਅਤੇ ਉਹਦੀ ਸਿੱਖਤ ਮੰਨਦਾ ਵੀ। ਉਹਨਾਂ ਨੇ ਦੋ ਕਿੱਲੇ ਕੱਖ ਬੀਜੇ ਸਨ ਅਤੇ ਦੋ ਕਿੱਲੇ ਹੀ ਮੱਕੀ। ਬਾਕੀ ਸਾਰੀ ਜ਼ਮੀਨ ਵਿੱਚ ਨਰਮਾ ਬੀਜਿਆ। ਚਾਹੇ ਸੁੰਡੀ ਨੇ ਨਰਮੇ ਨੂੰ ਬਹੁਤ ਨੁਕਸਾਨ ਕੀਤਾ, ਫੇਰ ਵੀ ਉਹਨਾਂ ਦਾ ਪੱਲਾ ਪੂਰਾ ਹੋ ਗਿਆ। ਇੱਕ ਤਰ੍ਹਾਂ ਨਾਲ ਬਚਤ ਹੀ ਹੋਈ। ਕਬੀਲਦਾਰੀ ਦਾ ਸਾਂਢਾ ਸੰਢਿਆ ਗਿਆ ਦੋਹਾਂ ਘਰਾਂ ਦਾ। ਕਣਕ ਉੱਤੇ ਬਹੁਤੀਆਂ ਆਸਾਂ ਸਨ। ਸਰਵਣ ਦੇਹ ਤੋੜ ਕੇ ਕੰਮ ਕਰਦਾ। ਉਹਨੂੰ ਉਮੀਦ ਸੀ ਕਿ ਜਿੰਨਾ ਕਰ ਲਵੇ ਉਹਦਾ ਹੀ ਹੈ। ਘੋਗਾ ਤਾਂ ਮਾਲਕ ਹੈ, ਨਹੀਂ ਕਰਦਾ ਬਹੁਤਾ ਕੰਮ ਤਾਂ ਨਾ ਕਰੇ। ਸਰਵਣ ਨੇ ਨਸ਼ਾ ਪੱਤਾ ਘੱਟ ਕਰ ਦਿੱਤਾ। ਮਾੜਾ ਮੋਟਾ ਹੀ ਗੋਲੀ ਗੱਪਾ ਕੋਈ ਖਾਂਦਾ, ਜਿਹਦੇ ਨਾਲ ਸਰੀਰ ਤੁਰਦਾ ਰਹੇ।
ਦਾਰੂ ਉਹ ਹੁਣ ਵੀ ਕੱਢਦੇ ਸਨ। ਪਹਿਲਾਂ ਘੋਗੇ ਦੇ ਬਾਹਰਲੇ ਘਰ ਕੱਢਦੇ ਹੁੰਦੇ, ਹੁਣ ਬੇਬੇ ਤੇ ਰੂਪੋ ਤੋਂ ਡਰਦੇ ਖੇਤ ਹੀ ਤੌੜਾ ਪਾ ਲੈਂਦੇ ਅਤੇ ਖੇਤ ਹੀ ਫਸਲਾਂ ਦੇ ਓਹਲੇ ਵਿੱਚ ਕੱਢ ਲੈਂਦੇ। ਸ਼ਰਾਬ ਕੱਢ ਕੇ ਬੋਤਲਾਂ ਭਰ ਲੈਂਦੇ ਅਤੇ ਉੱਥੇ ਹੀ ਕਿਧਰੇ ਵੱਟਾਂ ਵਿੱਚ ਦੱਬ ਦਿੰਦੇ। ਹੁਣ ਉਹ ਵੇਚਦੇ ਨਹੀਂ ਸਨ, ਆਪਣੇ ਪੀਣ ਨੂੰ ਕੱਢਦੇ ਬਸ। ਆਥਣੇ ਕੰਮ ਤੋਂ ਵਿਹਲੇ ਹੋ ਕੇ ਦਿਨ ਛਿਪੇ ਜਿਹੇ ਕਿਧਰੇ ਵੀ ਵੱਟ ਨੂੰ ਠੇਡਾ ਮਾਰਦੇ ਅਤੇ ਬੋਤਲ ਕੱਢ ਲੈਂਦੇ। ਜਿੰਨੀ ਪੀਣੀ ਹੁੰਦੀ ਪੀਂਦੇ, ਬਾਕੀ ਦੀ ਬੋਤਲ ਫੇਰ ਕਿਧਰੇ ਵੱਟ ਵਿੱਚ ਦੱਬ ਦਿੰਦੇ। ਕਣਕ ਉਹਨਾਂ ਨੂੰ ਚੰਗੀ ਹੋਈ। ਬਿੱਕਰ ਤੇ ਮਿਹਰ ਹੈਰਾਨ ਸਨ, ਸਾਲੇ ਦਾਰੂ ਪੀਣਿਆਂ ਨੇ ਕੰਮ ਤਾਂ ਤੋਰ ਲਿਆ ਬਈ। ਖੁਸ਼ ਵੀ ਹੋਏ ਕਿ ਚਲੋ ਅੱਡ ਹੋ ਕੇ ਕੰਮ ਤਾਂ ਕਰਨ ਲੱਗਿਆ ਘੋਗਾ। ਬੁੜ੍ਹੀ ਵੀ ਆਖਦੀ ਫਿਰਦੀ ਸੀ, ਜਿਹਨੂੰ ਨਿਕੰਮਾ ਕਹਿੰਦੇ ਹੁੰਦੇ, ਨਿਕਲਿਆ ਨਾ ਛੱਤੀ ਪੱਤਣਾਂ ਦਾ ਤਾਰੂ, ਆਪੇ ਕਰਦਾ ਹੁਣ। ਰੂਪੋ ਵੀ ਸਭ ਸਾਂਭੀ ਬੈਠੀ ਐ, ਜਾਣ ਬੁੱਝ ਕੇ ਉਹਦੀਆਂ ਵਡਿਆਈਆਂ ਕਰਦੀ। ਭਾਈ ਐਵੇਂ ਕਹਿ ਦਿਆਂ ਸਲੱਗ ਐ ਮੇਰੀ ਨੂੰਹ ਤਾਂ। ਵੱਡੀਆਂ ਨੂੰ ਗੁਮਾਨ ਸੀ, ਤੋੜਤਾ ਨਾ ਉਹਨਾਂ ਦਾ ਹੰਕਾਰ ਛੋਟੀ ਨੇ। ਮੈਨੂੰ ਤਾਂ ਮੰਜੇ ਤੇ ਬੈਠੀ ਨੂੰ ਦਿੰਦੀ ਐ ਅੰਨ ਪਾਣੀ, ਬਥੇਰੀ ਸੇਵਾ ਕਰਦੀ ਐ। ਕਣਕ ਇੰਨੀ ਹੋਣ ਨਾਲ ਉਹ ਦੋਵੇਂ ਹੀ ਹਵਾ ਵਿੱਚ ਉੱਡਣ ਲੱਗੇ। ਦਾਰੂ ਕੱਢਦੇ ਤਾਂ ਖੇਤ ਹੀ, ਪਰ ਘੋਗੇ ਦੇ ਘਰ ਬੈਠ ਕੇ ਪੀਂਦੇ। ਬੇਬੇ ਹੁਣ ਉਹਨਾਂ ਨੂੰ ਮਾੜਾ ਨਹੀਂ ਗਿਣਦੀ ਸੀ। ਬਹੂ ਨੂੰ ਆਖਦੀ, ਮੁੰਡੇ ਖੁੰਡੇ ਨੇ, ਪੀਂਦੇ ਨੇ ਪੀ ਜਾਣ, ਉਮਰ ਇਹਨਾਂ ਦੀ, ਨਾਲੇ ਭਾਈ ਕਮਾਊ ਨੇ ਦੋਵੇਂ। ਦਾਰੂ ਤਾਂ ਜੱਟਾਂ ਨੂੰ ਬਣੀ ਆਈ ਐ, ਇਹ ਕੋਈ ਐਬ ਨਹੀਂ। ਉਹ ਪਰਾਂ ਬੈਠਕ ਵਿੱਚ ਬੈਠੇ ਪੀ ਰਹੇ ਹੁੰਦੇ। ਰੂਪੋ ਉਹਨਾਂ ਨੂੰ ਦਾਲ ਦੀ ਕੌਲੀ ਦੇ ਜਾਂਦੀ, ਨਹੀਂ ਗੰਢਾ ਅਚਾਰ ਹੀ। ਉਹਨਾਂ ਨਾਲ ਗੱਲ ਕੱਥ ਵੀ ਕਰਦੀ। ਜਦੋਂ ਉਹ ਬੈਠਕ ਵਿੱਚ ਆਉਂਦੀ, ਸਰਵਣ ਖੰਗੂਰ ਜਿਹੀ ਮਾਰ ਕੇ ਕੋਈ ਗੱਲ ਕਰਦਾ, ਰੂਪੋ ਵੱਲ ਕਣੱਖਾ ਝਾਕਦਾ। ਉਹ ਸਭ ਸਮਝਦੀ, ਪਰ ਜਿਵੇਂ ਕੁਝ ਵੀ ਨਾ ਸਮਝਦੀ ਹੋਵੇ। ਸੋਚਦੀ, ਸੁਭਾਅ ਹੋਣਾ ਇਹਦਾ ਗੱਲਾਂ ਕਰਨ ਦਾ, ਬੇਗਾਨੀ ਤੀਵੀਂ ਵੱਲ ਹਰ ਕੋਈ ਐਵੇਂ ਹੀ ਝਾਕਦਾ ਹੁੰਦਾ। ਇੱਕ ਦਿਨ ਨਿਆਈਂ ਵਿੱਚ ਉਹ ਕਸੀਆਂ ਨਾਲ ਨਰਮਾ ਗੁੱਡ ਰਹੇ ਸਨ। ਕਰਸਾਹ ਦੀ ਰੁੱਤ ਸੀ। ਉਹ ਮੁੜਕੋ ਮੁੜਕੀ ਹੋਏ ਟਾਹਲੀ ਥੱਲੇ ਆ ਬੈਠੇ। ਰੂਪੋ ਉਹਨਾਂ ਦੀ ਰੋਟੀ ਲੈ ਕੇ ਆਈ। ਪਹਿਲਾਂ ਉਹਨਾਂ ਨੇ ਖੱਟੀ ਲੱਸੀ ਦਾ ਗਿਲਾਸ ਗਿਲਾਸ ਪੀਤਾ, ਫਿਰ ਦਮ ਜਿਹਾ ਲੈ ਕੇ ਰੋਟੀ ਖਾਣ ਲੱਗੇ। ਰੂਪੋ ਕੜ੍ਹੀ ਬਣਾ ਕੇ ਲਿਆਈ ਸੀ। ਵੇਸਣੀਆਂ ਰੋਟੀਆਂ ਪਾਣੀ ਹੱਥ ਦੀਆਂ। ਕੜ੍ਹੀ ਰੂਪੋ ਨੇ ਬਣਾਈ ਸੀ ਅਤੇ ਪਾਣੀ ਹੱਥ ਦੀਆਂ ਰੋਟੀਆਂ ਬੇਬੇ ਨੇ ਲਾਹੀਆਂ ਸਨ। ਅਜਿਹੀਆਂ ਰੋਟੀਆਂ ਨਵੀਆਂ ਬਹੂਆਂ ਕੋਲੋਂ ਨਹੀਂ ਬਣਦੀਆਂ ਸਨ। ਉਹ ਰੋਟੀ ਖਾਂਦੇ ਸੀ ਸੀ ਕਰਦੇ। ਪਤਾ ਨਹੀਂ ਕੜ੍ਹੀ ਵਿੱਚ ਬਹੁਤੀਆਂ ਮਿਰਚਾਂ ਪੈ ਜਾਣ ਕਰਕੇ ਜਾਂ ਕੜ੍ਹੀ ਬਹੁਤੀ ਸੁਆਦ ਹੋਣ ਕਰਕੇ ਸਰਵਣ ਨੇ ਇੱਕ ਰੋਟੀ ਹੋਰ ਮੰਗੀ। ਘੋਗਾ ਰੋਟੀ ਖਾ ਕੇ ਉੱਠ ਖੜ੍ਹਾ ਸੀ ਅਤੇ ਪਾਣੀ ਲੈ ਕੇ ਪਰ੍ਹਾਂ ਕੁਰਲੀਆਂ ਕਰਦਾ ਫਿਰਦਾ ਸੀ। ਰੂਪੋ ਨੇ ਸੰਵਾਰ ਕੇ ਤਿੰਨ ਰੋਟੀਆਂ ਵਿੱਚੋਂ ਵਿਚਕਾਰਲੀ ਨਿੱਘੀ ਜਿਹੀ ਤੇ ਪੋਲੀ ਜਿਹੀ ਰੋਟੀ ਕੱਢੀ। ਸਰਵਣ ਦੇ ਹੱਥ ਨਾਲ ਹੱਥ ਲੱਗ ਗਿਆ ਉਹਦਾ। ਰੂਪੋ ਨੂੰ ਲੱਗਿਆ ਸਰਵਣ ਨੇ ਜਾਣ ਕੇ ਉਹਦੇ ਹੱਥ ਨਾਲ ਹੱਥ ਲਾਇਆ ਹੈ। ਸਰਵਣ ਗਹਿਰਾ ਉਤਰ ਗਿਆ। ਇਹ ਹੱਥ ਨਾਲ ਹੱਥ ਕਿਉਂ ਲਾ ਗਈ ਮੇਰੇ?
ਇਹ ਸੁਭਾਇਕੀ ਹੋ ਗਿਆ ਲੱਗਦਾ ਸੀ, ਪਰ ਹੋ ਸਕਦਾ ਕਿਸੇ ਵੱਲੋਂ ਪਹਿਲ ਹੋਈ ਹੋਵੇ। ਸਰਵਣ ਰੋਟੀ ਖਾਂਦਾ ਰੋਟੀ ਨਹੀਂ ਖਾ ਰਿਹਾ ਸੀ। ਰੂਪੋ ਬਚਦੀਆਂ ਦੋ ਰੋਟੀਆਂ ਨੂੰ ਪੋਣੇ ਵਿੱਚ ਵਲੇਟਣਾ ਭੁੱਲ ਗਈ। ਘੋਗਾ ਪਰਾਂ ਕਿਧਰੇ ਪਤਾ ਨਹੀਂ ਕਿੱਥੇ ਸੀ। ਉਹ ਇੱਕ ਦੂਜੇ ਵੱਲ ਝਾਕਦੇ। ਕਦੇ ਉਹਨਾਂ ਦੀਆਂ ਅੱਖਾਂ ਵਿੱਚ ਗਹਿਰਾਈ ਹੁੰਦੀ, ਕਦੇ ਉਹਨਾਂ ਦੀਆਂ ਅੱਖਾਂ ਵਿੱਚ ਸ਼ਰਾਰਤ ਭਰਿਆ ਗੁੱਝਾ ਹਾਸਾ ਹੁੰਦਾ। ਸਰਵਣ ਬੋਲਿਆ ਕੁਝ ਨਹੀਂ। ਲੱਸੀ ਦਾ ਇੱਕ ਹੋਰ ਗਿਲਾਸ ਪੀਤਾ ਅਤੇ ਪਾਣੀ ਦੀ ਕੁਰਲੀ ਕਰਨ ਬਾਅਦ ਪਰਾਂ ਛਾਂ ਥੱਲੇ ਵੱਟ ਦਾ ਸਰ੍ਹਾਣਾ ਲਾ ਕੇ ਪੈ ਗਿਆ। ਅੱਖਾਂ ਮੀਚ ਲਈਆਂ। ਉਹਦੇ ਦਿਮਾਗ ਵਿੱਚ ਬਹੁਤ ਕੁਝ ਘੁੰਮ ਰਿਹਾ ਸੀ। ਰੋਟੀ ਖਾ ਕੇ ਟੂਹੀ ਸਿੱਧੀ ਕਰਨ ਲਈ ਪਿਆ ਸੀ ਉਹ, ਪਰ ਮਨ ਵਿੱਚ ਬੇਚੈਨੀ ਦੀਆਂ ਲਹਿਰਾਂ ਉੱਠ ਰਹੀਆਂ ਸਨ। ਰੂਪੋ ਜਦੋਂ ਦੁਪਹਿਰ ਦੀ ਰੋਟੀ ਖੇਤ ਲੈ ਕੇ ਆਉਂਦੀ ਤਾਂ ਦੋ ਤਿੰਨ ਰੋਟੀਆਂ ਵੱਧ ਧਰ ਲਿਆਉਂਦੀ। ਜੇ ਬਚਦੀਆਂ ਤਾਂ ਪਿੱਛੋਂ ਆਪ ਖਾ ਲੈਂਦੀ। ਉਸ ਦਿਨ ਕੜ੍ਹੀ ਦਾ ਭਾਂਡਾ ਵੀ ਲਿਬੜਿਆ ਪਿਆ ਸੀ। ਦੋ ਰੋਟੀਆਂ ਸਨ। ਉਹ ਕੜ੍ਹੀ ਵਾਲੇ ਭਾਂਡੇ ਵਿੱਚੋਂ ਹੀ ਰੋਟੀ ਖਾਣ ਲੱਗੀ। ਦੋ ਰੋਟੀਆਂ ਉਹਨੇ ਸਹਿਜੇ ਹੀ ਅੰਦਰ ਸੁੱਟ ਲਈਆਂ। ਉਧਰੋਂ ਕਿਧਰੋਂ ਘੁੰਮ ਫਿਰ ਕੇ ਘੋਗਾ ਉਹਦੇ ਕੋਲ ਆ ਬੈਠਾ। ਉਹਨੇ ਰੂਪੋ ਨੂੰ ਦੋ ਵਾਰ ਬੁਲਾਇਆ, ਪਰ ਉਹਨੂੰ ਜਿਵੇਂ ਸੁਣਿਆ ਹੀ ਨਾ ਹੋਵੇ। ਉਹ ਕਹਿੰਦਾ, ਘਰੋਂ ਹੀ ਇੰਨੀ ਭੁੱਖੀ ਆਈ ਐ, ਕੁੱਤੇ ਵਾਂਗੂ ਗਲੱਪ ਗਲੱਪ ਖਾਈ ਜਾਂਦੀ ਐ, ਕਿੱਥੇ ਧਿਆਨ ਹੈ ਤੇਰਾ? ਰੂਪੋ ਨੇ ਉੱਬੜ ਬਾਹਾ ਹੁੰਗਾਰਾ ਭਰਿਆ ਅਤੇ ਅੱਖਾਂ ਵਿੱਚ ਹੀ ਮੁਸਕਰਾਈ। ਉਹਨੂੰ ਕੋਲ ਬੈਠੇ ਘੋਗੇ ਦਾ ਜਿਵੇਂ ਕੋਈ ਅਹਿਸਾਸ ਨਾ ਹੋਵੇ। ਜੂਠੇ ਭਾਂਡੇ ਵੱਟ ਦੀ ਮਿੱਟੀ ਨਾਲ ਮਾਂਜ ਕੇ ਅਤੇ ਟੋਕਰੇ ਵਿੱਚ ਸਾਰਾ ਛਿੱਛ ਪੱਤ ਰੱਖ ਕੇ ਉਹ ਘਰ ਨੂੰ ਆ ਗਈ। ਜੋ ਕੁਝ ਹੋਇਆ ਸੀ ਅਤੇ ਜੋ ਕੁਝ ਉਹਦੇ ਦਿਮਾਗ ਵਿੱਚ ਕਾੜ੍ਹਨੀ ਦੇ ਦੁੱਧ ਵਾਂਗ ਮੱਠਾ ਮੱਠਾ ਰਿੱਝ ਰਿਹਾ ਸੀ, ਉਹ ਸਭ ਕਾਸੇ ਨੂੰ ਉਹ ਭੁਲਾਉਣ ਦੀ ਕੋਸ਼ਿਸ਼ ਕਰਨ ਲੱਗੀ ਅਤੇ ਮੰਜਾ ਡਾਹ ਕੇ ਹਵਾ ਹਾਰੇ ਪੈ ਗਈ। ਬੁੜ੍ਹੀ ਨੇ ਪੁੱਛਿਆ ਵੀ, ਕੁੜੇ ਬਹੂ, ਤੇਰਾ ਚਿੱਤ ਠੀਕ ਹੈ? ਹਾਂ ਠੀਕ ਹੈ। ਫਿਰ ਐਂ ਚੁੱਪ ਕੀਤੀ ਜਿਹੀ ਕਿਉਂ ਪੈ ਗਈ? ਐਵੇਂ ਬਸ, ਕੰਮ ਤਾਂ ਕੋਈ ਹੈ ਨਹੀਂ, ਮਖਿਆ ਪੈ ਜਾਂਦੀ ਆਂ। ਬੇਬੇ, ਮੇਰੀਆਂ ਲੱਤਾਂ ਦੁਖੀ ਜਾਂਦੀਆਂ ਨੇ, ਜਣੀ ਦੀ ਥਕੇਵਾਂ ਜਿਹਾ ਚੜ੍ਹਿਆ ਪਿਆ ਤਾਂ ਸੌਂ ਲੈ ਫਿਰ ਭਾਈ, ਇਹ ਰੁੱਤ ਵੀ ਚੰਦਰੀ ਹੈ। ਬੁੜ੍ਹੀ ਆਪ ਵੀ ਪਰੇ ਕਿਧਰੇ ਛੋਟੀ ਮੰਜੀ ਲੈ ਕੇ ਟੇਢੀ ਹੋ ਗਈ। ਉਹ ਦੋ ਢਾਈ ਘੰਟੇ ਹੀ ਮਸਾਂ ਸੁੱਤੀਆਂ ਹੋਣਗੀਆਂ ਕਿ ਬੁੜ੍ਹੀ ਉੱਠ ਖੜ੍ਹੀ ਅਤੇ ਵਿਹੜੇ ਵਿੱਚ ਗੇੜਾ ਕੱਢਿਆ। ਪਹਿਲਾਂ ਸੋਚਿਆ ਆਪ ਹੀ ਚਾਹ ਬਣਾ ਲਵੇ, ਪਰ ਉਹਨੇ ਰੂਪੋ ਨੂੰ ਬੋਲ ਮਾਰਿਆ, ਕੁੜੇ ਬਹੂ, ਉਹ ਉਡੀਕਦੇ ਹੋਣਗੇ, ਚਾਹ ਧਰ ਲੈਂਦੀ। ਰੂਪੋ ਜਾਗਦੀ ਹੀ ਪਈ ਸੀ। ਉਹ ਉੱਠੀ ਅਤੇ ਛਤਨੇ ਵਿੱਚ ਜਾ ਕੇ ਭਾਂਡੇ ਖੜਕਾਉਣ ਲੱਗੀ। ਇਹ ਕੀ, ਅੱਜ ਉਹਦੇ ਹੱਥਾਂ ਵਿੱਚੋਂ ਭਾਂਡਾ ਕਿਉਂ ਛੁੱਟ ਜਾਂਦਾ ਸੀ? ਲੱਕੜ ਤੋੜ ਤੋੜ ਉਹਨੇ ਚੁੱਲ੍ਹਾ ਅੱਗ ਨਾਲ ਭਰ ਲਿਆ। ਐਨੀ ਅੱਗ ਦੀ ਤਾਂ ਲੋੜ ਨਹੀਂ ਸੀ। ਡਬਕੂ ਵਿੱਚ ਚਾਹ ਤੇ ਖੰਡ ਉਬਲ ਉਬਲ ਕਮਲੀ ਹੋ ਗਈ ਸੀ, ਜਿਵੇਂ ਉਹਨੂੰ ਚਾਹ ਵਿੱਚ ਦੁੱਧ ਪਾਉਣਾ ਯਾਦ ਹੀ ਨਾ ਰਹਿ ਗਿਆ ਹੋਵੇ। ਜਦੋਂ ਖਾਸਾ ਚਿਰ ਹੋ ਗਿਆ ਤਾਂ ਬੁੜ੍ਹੀ ਆਪ ਉੱਠ ਕੇ ਛਤਨੇ ਵੱਲ ਆਈ। ਕਹਿਣ ਲੱਗੀ, ਹੁਣ ਹੋਰ ਇਹਦਾ ਕੀ ਉਬਾਲੇਂਗੀ, ਦੁੱਧ ਪਾ ਲੈ। ਸ਼ਤੀਰ ਵਿੱਚ ਗੱਡੇ ਲੋਹੇ ਦੇ ਕਿੱਲੇ ਨਾਲ ਲਟਕਾਈ ਪਾਣੀ ਦੀ ਨਿੱਕੀ ਬਾਲਟੀ ਵਿੱਚੋਂ ਉਹਨੇ ਦੁੱਧ ਦੀ ਗੜਵੀ ਕੱਢੀ ਅਤੇ ਖਦ-ਖਦ ਉਬਲਦੀ ਚਾਹ ਵਿੱਚ ਸਾਰਾ ਦੁੱਧ ਉਲਟਾ ਦਿੱਤਾ। ਚਾਹ ਦਾ ਪਾਣੀ ਸ਼ਾਂਤ ਹੋ ਗਿਆ, ਜਿਵੇਂ ਚੁੱਲ੍ਹੇ ਵਿੱਚ ਮੱਚਦੀ ਮਣਾਂ ਮੂੰਹੀ ਅੱਗ ਦਾ ਕੋਈ ਅਸਰ ਹੀ ਨਾ ਰਹਿ ਗਿਆ ਹੋਵੇ। ਕੰਢਿਆਂ ਉੱਤੇ ਚਾਹ ਦੇ ਬੁਲਬੁਲੇ ਉੱਠਣ ਲੱਗੇ ਤਾਂ ਰੂਪੋ ਨੇ ਇੱਕ ਪਲਾ ਭਰ ਕੇ ਬਾਟੀ ਵਿੱਚ ਪਾਇਆ ਅਤੇ ਕਿਹਾ, ਲੈ ਬੇਬੇ, ਤੂੰ ਪੀ ਲੈ ਪਹਿਲਾਂ, ਡੋਲੂ ਭਰ ਕੇ ਦਿੰਨੀ ਆਂ। ਅੱਜ ਤੂੰ ਫੜਾ ਚਾਹ ਉਹਨਾਂ ਨੂੰ, ਮੇਰਾ ਕੁਛ ਚਿੱਤ ਜਿਹਾ ਰਾਜੀ ਨਹੀਂ। ਬੁੜ੍ਹੀ ਚਾਹ ਲੈ ਕੇ ਖੇਤ ਨੂੰ ਗਈ ਤਾਂ ਮਗਰੋਂ ਰੂਪੋ ਬਚਦੀ ਘੁੱਟ ਕੁ ਚਾਹ ਗਿਲਾਸ ਵਿੱਚ ਲੈ ਕੇ ਮੰਜੇ ਉੱਤੇ ਜਾ ਬੈਠੀ। ਉਹਦੀ ਸੁਰਤ ਤਾਜੋ ਪਹੁੰਚੀ ਹੋਈ ਸੀ। ਉਹਦੇ ਦਿਮਾਗ ਵਿੱਚ ਚਿੱਤਰ ਬਣਨ ਲੱਗੇ। ਸੁਨਿਆਰਿਆਂ ਦਾ ਬੱਗੂ ਟੁੱਟ ਜਾਣਾ ਜਮਾਂ ਸਰਵਣ ਦੀ ਸ਼ਕਲ ਦਾ ਸੀ, ਜਿਵੇਂ ਉਹੀ ਹੋਵੇ ਇਹ ਸਰਵਣ। ਕੱਖਾਂ ਵਿੱਚ ਲੁਕੀ ਅੱਗ ਸੁਲਗਣ ਲੱਗੀ ਤਾਂ ਉਹਦਾ ਧੂੰਆਂ ਘਰ ਘਰ ਪਹੁੰਚ ਗਿਆ। ਉਹ ਫੇਰ ਪਿੰਡੋਂ ਹੀ ਭੱਜ ਗਿਆ ਸੀ, ਅੱਜ ਤੱਕ ਨਹੀਂ ਮੁੜਿਆ। ਕਿਤੇ ਵੀ ਹੋਵੇ ਉਹ ਉਹਦੀ ਦੇਹ ਨੂੰ ਇੱਕ ਝੋਰਾ ਲਾ ਗਿਆ। ਰੂਪੋ ਦੀ ਮਾਂ ਨੇ ਕਿਵੇਂ ਨਾ ਕਿਵੇਂ ਉਹਦੀ ਜਾਨ ਸੁਰਖਰੂ ਕਰਵਾ ਦਿੱਤੀ ਸੀ, ਪਰ ਮੁੜ ਕੇ ਉਹਦੀ ਦੇਹ ਫਲੀ ਨਹੀਂ। ਹੁਣ ਇਹ ਸਰਵਣ ਉਹੀ ਬੱਗੂ ਹੈ ਜੈ ਖਾਣਾ। ਹੁਣ ਇਹ ਭੱਜ ਕੇ ਕਿਧਰੇ ਨਹੀਂ ਜਾ ਸਕਦਾ। ਮੈਂ ਆਪਣੀ ਦਾਗੀ ਦੇਹ ਹੁਣ ਇਸੇ ਦੇ ਅੰਗਾਂ ਵਿੱਚ ਸਮਾ ਦੇਵਾਂਗੀ। ਤੇ ਫਿਰ ਉਹ ਪਰਛਾਵਿਆਂ ਵਾਂਗ ਇੱਕ ਦੂਜੇ ਵਿੱਚ ਘੁਲ ਮਿਲ ਗਏ। ਕਦੇ ਪਰਛਾਵੇਂ ਨੂੰ ਪਰਛਾਵਾਂ ਕਿਸੇ ਉੱਚੀ ਖੜ੍ਹੀ ਫਸਲ ਦੀ ਬੁੱਕਲ ਵਿੱਚ ਮਿਲਦਾ, ਕਦੇ ਪਰਛਾਵਾਂ ਘੋਗੇ ਦੇ ਘਰ ਹੀ ਪਰਛਾਵੇਂ ਨਾਲ ਲੁਕਣ ਮੀਟੀ ਖੇਡ ਲੈਂਦਾ। ਜੇ ਕਦੇ ਬੰਤੋ ਕਿਸੇ ਦਿਨ ਰਿਸ਼ਤੇਦਾਰੀ ਵਿੱਚ ਗਈ ਹੁੰਦੀ ਅਤੇ ਦੋਵੇਂ ਜਵਾਕ ਵੀ ਉਹਦੇ ਨਾਲ ਹੁੰਦੇ ਤਾਂ ਅੱਖ ਬਚਾ ਕੇ ਰੂਪੋ ਸਰਵਣ ਦੇ ਘਰ ਵੀ ਜਾਂਦੀ। ਉਹਨੂੰ ਸਮਝ ਨਾ ਆਉਂਦੀ ਕਿ ਉਹਦਾ ਆਪਣਾ ਬੰਦਾ ਜਦੋਂ ਇੰਨਾ ਸੋਹਣਾ ਸੁਨੱਖਾ ਹੈ, ਨੌਜਵਾਨ ਹੈ, ਤਕੜਾ ਹੈ, ਫਿਰ ਉਹ ਸਰਵਣ ਵੱਲ ਕਿਉਂ ਖਿੱਚੀ ਜਾਂਦੀ ਹੈ। ਉਹਨੂੰ ਇਹ ਵੀ ਪਤਾ ਨਹੀਂ ਲੱਗਦਾ ਸੀ ਕਿ ਸਰਵਣ ਨਿਮਾਣੇ ਨਾਲ ਉਹਦੇ ਇਹ ਸੰਬੰਧ ਕਿਵੇਂ ਜੁੜ ਗਏ। ਜਿਵੇਂ ਸੁਹਾਗੀ ਮਾਰੀ ਧਰਤੀ ਵਿੱਚੋਂ ਇੱਕ ਸਵੇਰ ਅਚਾਨਕ ਦਾਣੇ ਉੱਗੇ ਖੜ੍ਹੇ ਹੋਣ, ਤੂਹੀਆਂ ਫੁੱਟ ਪਈਆਂ ਹੋਣ, ਜਿਵੇਂ ਕੱਲ੍ਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਇਸ ਧਰਤੀ ਅੰਦਰ ਕੀ ਹੈ। ਸਰਵਣ ਕੋਲ ਜਾਣਾ ਅਤੇ ਅੰਗਾਂ ਦਾ ਅਕੜੇਵਾਂ ਢਿੱਲਾ ਕਰਨਾ ਜਿਵੇਂ ਇੱਕ ਹਾਜਤ ਜਿਹੀ ਰਫਾ ਕਰਨੀ ਹੋਵੇ, ਜਿਵੇਂ ਜਾਦੂ ਟੂਣੇ ਅਧੀਨ ਉਹ ਬੇਸੁਰਤੀ ਦੀ ਹਾਲਤ ਵਿੱਚ ਇਹ ਸਭ ਕਰਦੀ ਜਾ ਰਹੀ ਹੋਵੇ। ਘੋਗੇ ਨੂੰ ਇਸ ਗੱਲ ਦਾ ਕੋਈ ਇਲਮ ਨਹੀਂ ਸੀ। ਉਹਨੂੰ ਸ਼ੱਕ ਵੀ ਕੋਈ ਨਹੀਂ ਸੀ ਕਿ ਜਵਾਕਾਂ ਜੱਲਿਆਂ ਵਾਲਾ ਬੰਦਾ ਸਿਆਣਾ ਬਿਆਣਾ ਇਸ ਤਰ੍ਹਾਂ ਦੀ ਹਰਕਤ ਕਰ ਸਕਦਾ ਹੈ। ਰੂਪੋ ਵੱਲੋਂ ਉਹ ਨਿਸ਼ਚਿੰਤ ਸੀ, ਪਰ ਦਿਨ ਪਾ ਕੇ ਹੌਲੀ-ਹੌਲੀ ਸੱਸ ਦੇ ਕੰਨੀਂ ਭਿਣਕਾਂ ਪੈਣ ਲੱਗੀਆਂ। ਬੁੜ੍ਹੀ ਦੀ ਹੋਸ਼ ਦੁਫਾੜ ਹੋ ਗਈ। ਜੇ ਚੁੱਪ ਧਾਰਦੀ ਹੈ ਤਾਂ ਇਹ ਉਹਦੇ ਆਪਣੇ ਘਰ ਦੀ ਆਣ ਇੱਜ਼ਤ ਦਾ ਸਵਾਲ ਹੈ। ਜੇ ਘੋਗੇ ਨੂੰ ਦੱਸਦੀ ਹੈ ਤਾਂ ਘਰ ਵਿੱਚ ਕਲੇਸ਼ ਖੜ੍ਹਾ ਹੋ ਜਾਵੇਗਾ। ਕੀ ਪਤਾ ਮੁੰਡਾ ਬਹੂ ਨਾਲ ਕੀ ਖੈਰ ਗੁਜ਼ਾਰੇਗਾ।